ਨੇ ਐਮਸੀਆਂ ਦੀ ਤੇ ਪ੍ਰਧਾਨ ਦੀ ਆਪਸ ਦੇ ਵਿੱਚ ਨਹੀਂ ਬਣ ਰਹੀ, ਉਸ ਚੀਜ਼ ਨੂੰ ਲੈ ਕੇ ਐਮਸੀ ਤੁਹਾਡੇ ਤੱਕ ਵੀ ਪਹੁੰਚ ਕੀਤੀ ਪਰ ਕੋਈ ਹੱਲ ਨਹੀਂ ਹੋ ਰਿਹਾ, ਸ਼ਹਿਰ ਦਾ ਜਿਹੜਾ ਬੁਰਾ ਹਾਲ ਹੋ ਰਿਹਾ।
ਦੇਖੋ, ਇਸ ਤਰ੍ਹਾਂ ਕਿ ਤੁਹਾਡਾ ਗੱਲ ਹੈ ਜਿਹੜੀ ਬਿਲਕੁਲ ਵਾਜਬ ਹੈ। ਇਹ ਇਹ ਪਿਛਲੇ ਕੁਝ ਦਿਨਾਂ ਤੋਂ ਮਸਲਾ ਜਿਹੜਾ ਉਹ ਚੱਲ ਰਿਹਾ ਹੈ। ਪਹਿਲਾਂ ਵੀ ਮੈਂ ਜਦੋਂ ਇਹ ਮੇਰੇ ਧਿਆਨ ਦੇ ਵਿੱਚ ਆਇਆ ਸੀਗਾ, ਉਦੋਂ ਮੈਨੂੰ ਵੀ ਮਿਲੇ ਸੀਗੇ। ਉਹ ਤੋਂ ਬਾਅਦ ਸ਼ਾਇਦ ਚੀਮਾ ਸਾਹਿਬ ਹੋਣਾ ਨੂੰ ਔਰ ਬਾਕੀ ਲੀਡਰਸ਼ਿਪ ਨੂੰ ਵੀ ਮਿਲ ਕੇ ਆਏ ਨੇ, ਅਤੇ ਮੈਂ ਤਾਂ ਉਹਨਾਂ ਨੂੰ ਇਹੀ ਕਹੂੰਗਾ ਕਿ ਇਹ ਸ਼ਹਿਰ ਤੁਹਾਡਾ ਸਾਰਾ ਆਪਣਾ ਸਾਰਿਆਂ ਦਾ ਸਾਂਝਾ ਹੈ। ਇਹਦੇ ਆਪਸੀ ਜੇ ਕੋਈ ਉਨੀ ਇੱਕੀ ਕਿਸੇ ਦੀ ਕਿਸੇ ਨਾਲ ਨਹੀਂ ਬਣਦੀ ਹੈਗੀ, ਉਹਦੇ ਕਰਕੇ ਸ਼ਹਿਰ ਹੈ ਜਿਹੜਾ ਉਹ ਸਫਰ ਨਹੀਂ ਕਰਨਾ ਚਾਹੀਦਾ। ਜਦੋਂ ਇੱਕ ਦਿਨ ਮੈਨੂੰ ਪਤਾ ਲੱਗਿਆ ਸੀਗਾ ਇਹਦੇ ਬਾਰੇ ਤਾਂ ਮੈਂ ਡੀ ਸਾਹਿਬ ਨੂੰ ਵੀ ਕਿਹਾ ਸੀਗਾ। ਅੱਜ ਫਿਰ ਦੁਬਾਰਾ ਉਹਨਾਂ ਨੂੰ ਮੈਂ ਇਹੀ ਕਹੂੰਗਾ ਕਿ ਸਾਰੀ ਐਡਮਿਨਿਸਟ੍ਰੇਸ਼ਨ ਨੂੰ ਔਰ ਸਾਰੇ ਪੋਲੀਟੀਕਲ ਨੁਮਾਇੰਦਿਆਂ ਨੂੰ ਬੁਲਾ ਕੇ ਮਸਲਾ ਜਲਦੀ ਹੱਲ ਕੀਤਾ ਜਾਵੇ।
ਸਰ, ਨਗਰ ਕੌਂਸਲ ਦੇ ਟੈਂਡਰ ਲੱਗ ਚੁੱਕੇ ਨੇ, ਵਰਕ ਆਰਡਰ ਹੋ ਚੁੱਕੇ ਨੇ, ਕੋਈ ਕੰਮ ਨਹੀਂ ਹੋ ਰਿਹਾ। ਡੀਸੀ ਦੀ ਕੋਠੀ ਦੇ ਮੂਹਰੇ ਜਿਹੜੀ ਹੈ ਸੜਕ ਪੱਟੇ ਨੂੰ ਨੌਂ ਮਹੀਨੇ ਹੋ ਗਏ ਜੀ। ਡੀਸੀ ਦਫ਼ਤਰ ਦੀ ਰੋਡ ਹੈ, ਉਹਦਾ ਵਰਕ ਟੈਂਡਰ ਹੋ ਚੁੱਕਿਆ ਵੀ ਕੰਮ, ਗੰਦਗੀ ਦੇ ਢੇਰ ਲੱਗੇ ਹੋਏ ਨੇ, ਕੋਲਾ ਪਾਰਕ ਹੈ ਹਫ਼ਤੇ ਤੋਂ।
ਡੀ ਸਾਹਿਬ ਨੂੰ ਗੱਲ ਕਰਾਇਓ। ਨਹੀਂ, ਜੇ ਟੈਂਡਰ ਹੋ ਚੁੱਕੇ, ਵਰਕ ਆਰਡਰ ਅਲਾਟ ਹੋ ਚੁੱਕੇ, ਫਿਰ ਕਿਉਂ ਨਹੀਂ ਹੋ ਰਿਹਾ ਹੈਗਾ?
ਕੁਛ ਹਾਂ, ਉਹ ਇਹੀ ਪ੍ਰੋਬਲਮ ਹੈ ਸਰ, ਕਰ ਨਹੀਂ ਰਹੇ ਅਫਸਰ।
ਕਰਾਓ ਗੱਲ, ਕਰਾਓ ਵੀ।
ਸਰ, ਜਿਹੜੇ ਨੌ ਐਮਸੀਆਂ ਨੇ ਅਸਤੀਫਾ ਦਿੱਤਾ ਪਾਰਟੀ ਤੋਂ, ਹੁਣ ਅਗਲੀ ਕੀ ਰਣਨੀਤੀ ਚੱਲ ਰਹੀ ਹੈ? ਕਿਉਂਕਿ ਉਹ ਪਾਰਟੀ, ਉਹ ਕਹਿੰਦੇ ਸੀ ਵੀ ਪਾਰਟੀ
ਉਹ ਕਹਿੰਦੇ ਵੀ ਕੰਮ ਕਰਕੇ ਅਸੀਂ ਅਸਤੀਫਾ ਦਿੱਤਾ ਹੈਗਾ।
ਨਹੀਂ, ਦੇਖੋ, ਇਸ ਤਰ੍ਹਾਂ ਜੀ ਕਿ ਮੇਰੇ ਕੋਲ ਤਾਂ ਇਹ ਜੇ ਮੈਂ ਅਖਬਾਰ ਦੇ ਵਿੱਚ ਇਹ ਖਬਰ ਜ਼ਰੂਰ ਪੜ੍ਹੀ ਸੀਗੀ, ਪਰ ਮੇਰੇ ਕੋਲ ਇਹ ਜੇ ਐਜ਼ ਪਾਰਟੀ ਪ੍ਰਧਾਨ ਮੇਰੇ ਕੋਲ ਕਿਸੇ ਦਾ ਅਸਤੀਫਾ ਨਹੀਂ ਪਹੁੰਚਿਆ ਹੈਗਾ। ਹੁਣ ਉਹਨਾਂ ਨੇ ਅਸਤੀਫਾ ਪਾਰਟੀ ਤੋਂ ਦਿੱਤਾ ਜਾਂ ਐਮਸੀ ਸ਼ਿਪ ਤੋਂ ਦਿੱਤਾ, ਇਸ ਚੀਜ਼ ਦੀ ਕਲੈਰਿਟੀ ਮੈਨੂੰ ਨਹੀਂ ਹੈਗੀ।
ਨਹੀਂ, ਪਾਰਟੀ ਤੋਂ ਦਿੱਤਾ, ਕਹਿੰਦੇ
ਨਹੀਂ, ਪਾਰਟੀ ਤੋਂ ਅਸਤੀਫਾ ਦਿੱਤਾ ਜੀ ਉਹਨਾਂ ਨੇ।
ਫਿਰ
ਉਹ ਕਹਿੰਦੇ ਐਮਐਸਸੀ
ਐਮਸੀ ਦਾ।
ਦੇਖੋ, ਫਿਰ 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 ਮੈਂ ਤੁਹਾਨੂੰ ਅੱਜ ਕਲੀਅਰ ਕਰ ਦੇਣਾ ਚਾਹੁੰਦਾ ਕਿ ਉਹਨਾਂ ਨੇ ਸ਼ਾਇਦ ਮੀਡੀਆ ਦੇ ਵਿੱਚ ਹੀ ਇਹ ਗੱਲ ਕਹੀ ਹੋਊਗੀ।
ਲੋਕਾਂ ਨੇ ਬਣਾਇਆ ਸੀ, ਲੋਕਾਂ ਦੇ ਨਾਲ ਖੜੇ ਆ ਤੇ ਪਾਰਟੀ ਤੋਂ ਅਸਤੀਫਾ।
ਹਜੇ ਐਜ਼ ਪਾਰਟੀ ਪ੍ਰਧਾਨ ਮੇਰੇ ਕੋਲ ਅਸਤੀਫਾ ਕੋਈ ਨਹੀਂ ਪਹੁੰਚਿਆ ਹੈਗਾ।
ਮੇਨ ਮੁੱਦਾ ਉਹਨਾਂ ਦਾ ਕੰਮ ਦਾ ਹੈਗਾ ਵੀ ਸ਼ਹਿਰ ਦੇ ਵਿਕਾਸ, ਚਾਹੇ ਸਫਾਈ ਹੋਵੇ, ਸੀਵਰੇਜ ਹੋਵੇ, ਕਿਉਂਕਿ ਇੱਕ ਐਮਸੀ ਦੇ ਫਾਦਰ ਦੀ ਡੈਥ ਹੋ ਗਈ ਜੀ, ਇੱਕ ਦੋ ਤਿੰਨ।
ਕੰਮ ਕੰਮ
ਪੰਜ ਚਿਕਨਗੁਨੀਆ ਦੇ ਨਾਲ ਜਿਹੜੀ ਮੌਤਾਂ ਨੇ ਉਹ ਹੋ ਚੁੱਕੀਆਂ ਨੇ।
ਮੈਂ ਮੈਂ ਇਕੱਲੀ ਇਕੱਲੀ ਗੱਲ ਦਾ ਜਵਾਬ ਦਿੰਦਾ ਤੁਹਾਡਾ। ਜਿਹੜੇ ਜੇ ਤਾਂ ਤੁਸੀਂ ਕਹਿ ਰਹੇ ਹੋ ਕਿ, ਇੱਕ ਸੈਕਿੰਡ, ਡੀ ਸਾਹਿਬ ਕੀ ਹਾਲ ਹੈ? ਠੀਕ ਹੋ ਜੀ? ਡੀ ਸਾਹਿਬ, ਮੈਂ ਇੱਥੇ ਸੰਗਰੂਰ ਰੈਸਟ ਹਾਊਸ ਦੇ ਵਿੱਚ ਹਾਂ, ਸਾਰੇ ਪੱਤਰਕਾਰ ਵੀਰ ਬੈਠੇ ਨੇ। ਇਹ ਜਿਹੜਾ ਅੱਜ ਨਾ ਜੀ ਤੁਸੀਂ ਲੋਕਲ ਐਸ ਡੀ ਐਮ ਨੂੰ, ਈ ਓ ਨੂੰ ਔਰ ਮੈਂ ਐਮ ਐਲ ਏ ਨੂੰ ਵੀ ਕਹਿ ਦਿੰਦਾ ਔਰ ਪ੍ਰਧਾਨ ਨੂੰ, ਸਾਰਿਆਂ ਨੂੰ ਬੁਲਾ ਕੇ ਨੇ ਜਿਹੜੇ ਆਪਣਾ ਸ਼ਹਿਰ 'ਚ ਗੰਦਗੀ ਗੁੰਦਗੀ ਵਾਲਾ ਮਸਲਾ ਕਾਫੀ ਵਧਿਆ ਪਿਆ, ਪਲੱਸ ਜਿਹੜੇ ਤੁਹਾਡੇ ਕੋਈ ਡਿਵੈਲਪਮੈਂਟ ਦੇ ਕੰਮ ਨੇ, ਕਹਿੰਦੇ ਵਰਕ ਆਰਡਰ ਵਗੈਰਾ ਹੋ ਚੁੱਕੇ ਪਰ ਹਜੇ ਤੱਕ ਕੰਮ ਨਹੀਂ ਚੱਲ ਰਿਹਾ ਹੈਗਾ, ਉਹ ਹੈ ਤੁਹਾਡੇ ਨੋਟਿਸ 'ਚ ਸਾਰਾ? ਹੂੰ ਓਕੇ, ਠੀਕ ਹੈ ਜੀ। ਤੁਸੀਂ ਨਾ ਜੀ ਡੀ ਸਾਹਿਬ, D Sahib, let's be very very clear.
ਬ- ਬੜੀਆਂ ਬੜੀਆਂ ਕਲੀਅਰ ਡਾਇਰੈਕਸ਼ਨਸ ਨੇ ਕਿ ਏਡੀਸੀ ਏਡੀਸੀ ਦੀ ਐਸਡੀਐਮ ਔਰ ਸਾਰਿਆਂ ਦੀ ਡਿਊਟੀ ਲਗਾ ਕੇ ਨਾ ਜੀ ਤੁਸੀਂ ਪੋਲੀਟੀਕਲ ਡਿਫਰੈਂਸਿਸ ਕਿਹਦੇ ਨ- ਕਿਹਦੇ ਨਾਲ ਹੈਗੇ, ਕਿਹਦੇ ਨਾਲ ਨਹੀਂ ਹੈਗੇ, that's a separate issue, ਉਹ ਅਸੀਂ ਆਪੇ ਸੌਰਟ ਆਊਟ ਕਰਾਂਗੇ। ਸ਼ਹਿਰ ਦਾ ਕੰਮ ਹੈ ਜਿਹੜਾ, ਉਹ ਨਹੀਂ ਸਫਰ ਕਰਨਾ ਚਾਹੀਦਾ। ਕੋਈ ਕੋਈ ਵੀ ਕੰਮ ਹੈ ਜਿਹੜਾ, ਚਾਹੇ ਉਹ ਸਫਾਈ ਦਾ, ਚਾਹੇ ਉਹ ਡਿਵੈਲਪਮੈਂਟ ਦਾ, ਉਹ ਕੰਮ ਉਹ ਤੁਸੀਂ ਆਪ ਮੋਨੀਟਰ ਕਰੋ, ਠੀਕ ਹੈ ਨਾ? ਰਾਜਨੀਤੀ ਚੱਲਦੀ ਰਹੂਗੀ, ਪਰ ਸ਼ਹਿਰ ਦੇ ਲੋਕ ਨੇ ਜਿਹੜੇ, ਉਹ ਨਹੀਂ ਖੱਜਲ ਹੋਣੇ ਚਾਹੀਦੇ। ਠੀਕ ਹੈ ਜੀ। ਇਹਨੂੰ ਇਹਨੂੰ ਰੈਗੂਲਰ ਰੈਗੂਲਰ ਬੇਸਿਸ ਤੇ ਮੋਨੀਟਰ ਜਿਹੜੀ ਇਹਦੀ ਤੁਸੀਂ ਸ਼ੁਰੂ ਕਰ ਦਿਓ ਜੀ ਪਲੀਜ਼। ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ, ਬਾਈ ਵੀਕਲੀ ਲਓ। ਠੀਕ ਹੈ ਜੀ, ਓਕੇ ਜੀ, okay, thank you, thank you. ਉਹਨਾਂ ਨੇ ਅ, ਕ- ਇੱਕ ਦੋ ਦਿਨ ਪਹਿਲਾਂ ਵੀ ਮ, ਕਹਿੰਦੇ ਮੈਂ ਏਡੀਸੀ ਨੂੰ ਬੁਲਾਇਆ ਸੀਗਾ, ਕੰਮ ਨੇ ਜਿਹੜੇ ਉਹ ਜਿਹੜੇ ਰੁਕੇ ਪਏ ਸੀਗੇ, ਜਲਦੀ ਚਾਲੂ ਹੋ ਜਾਣਗੇ। ਹੋਰ ਦੱਸੋ, ਕੀ ਸਵਾਲ ਸੀਗੇ ਤੁਹਾਡਾ?
ਇੱਕ ਅੱਜ ਸਰਪੰਚ ਮਿਲੇ ਨੇ ਜੀ ਇਕੱਠੇ ਹੋ ਕੇ ਜੀ ਨਾਲ।
ਹਾਂ, ਮੈਂ।